ਇਨਫੋਰਮੇਸ਼ਨ ਆਈ ਸਾਨੂੰ, ਕਿਤੇ ਗੁਪਤ ਸੂਚਨਾ ਆਈ ਸੀ ਆਪਣੇ ਮੁਖਬਰ ਕੋਲੋਂ ਕਿ ਅਜਨਾਲੇ ਤੋਂ ਦੋ ਗੱਡੀਆਂ ਆ ਰਹੀਆਂ ਵਾ। ਅਸੀਂ ਉਹਨਾਂ ਦਾ ਪਿੱਛਾ ਕੀਤਾ, ਰਾਤੀ ਸਾਡੇ ਕੋਲ ਫੋਰਸ ਨਹੀਂ ਹੋਈ ਜੀ ਤੇ ਸਾਡੇ ਬੰਦਿਆਂ ਨੇ ਇੱਥੇ ਆਣ ਕੇ ਦੇਖਿਆ ਵੀ ਕਿੱਥੇ ਮਾਲ ਪਿਆ। ਸਵੇਰੇ ਅਸੀਂ 11-12 ਵਜੇ ਦੇ ਕਰੀਬ ਮਹਿਕਮੇ ਨੂੰ ਲੈ ਕੇ ਨਾਲ ਐਕਸਾਈਜ਼ ਇੰਸਪੈਕਟਰ ਦੇ ਸਾਹਿਬ ਨੂੰ, ਨਾਲ ਸੰਬੰਧਿਤ ਥਾਣੇ ਨੂੰ, ਸਿਵਲ ਲਾਈਨ ਦੇ ਐਸਐਚਓ ਨੂੰ ਲਾ ਕੇ ਇੱਥੇ ਰੇਡ ਕਰਵਾਈ ਆ ਜੀ। ਇੱਥੇ ਕਰੀਬ 340 ਦੇ ਲਾਗੇ ਪੇਟੀਆਂ ਵੱਖ-ਵੱਖ ਬ੍ਰਾਂਡ ਦੀਆਂ ਮਿਲੀਆਂ ਵਾ ਜੀ।
ਕਿੱਥੋਂ ਲੈ ਕੇ ਆਉਂਦੇ ਸੀ ਪੇਟੀਆਂ?
ਇਹ ਸਾਨੂੰ ਇਨਫੋਰਮੇਸ਼ਨ ਅਜਨਾਲੇ ਤੋਂ ਆਈ ਆ ਜੀ।
ਕਿੰਨੀ ਦੇਰ ਤੋਂ ਇਹ ਕੰਮ ਕਰਦੇ ਸੀ?
ਇਹ ਕਾਫੀ ਦੇਰ ਤੋਂ ਕੰਮ ਕਰਦਾ ਜੀ, 3-4 ਸਾਲ ਤੋਂ ਕੰਮ ਕਰਦਾ ਜੀ।
ਕਿੰਨੇ ਜਣੇ ਇਹਦੇ ਚ ਰਿਜ਼ਲਟ ਦੇ?
ਇਹ 'ਚੋਂ ਦੋ ਜਣੇ, ਇੱਕ ਕਿੰਦਾ ਵਾ, ਇੱਕ ਅਜਾ ਨਾਲ ਮੇਰੇ ਜੀ।
ਕੀ ਆਪਣੇ ਘਰ ਦੇ ਵਿੱਚ ਮੈਂ
ਉਹ ਆਪਣੇ ਘਰ 'ਚ ਸਟੋਰ ਬਣਾਇਆ ਹੋਇਆ ਜੀ।
ਕੀ ਕਾਰਵਾਈ ਹੋ ਰਹੀ?
ਕਾਰਵਾਈ ਪੁਲਿਸ ਮਹਿਕਮਾ ਕਰ ਰਹੀ ਹੈ ਜੀ, ਪ੍ਰਸ਼ਾਸਨ ਕਾਰਵਾਈ ਕਰ ਰਿਹਾ ਹੈ।
ਕਿਹੜੀ ਜਗ੍ਹਾ ਘਰ ਹੈ?
ਇਹ ਕੁਤਬੀ ਨਗਰ ਪਿੰਡ ਆ ਜੀ।
ਓਕੇ।
ਅੱਜ ਸਾਡੇ ਐਕਸਾਈਜ਼ ਵਿਭਾਗ ਦੇ ਨਾਲ ਇੰਸਪੈਕਟਰ ਗੁਰਮਿੰਦਰ ਸਿੰਘ ਸੀ, ਇਹਨਾਂ ਨੂੰ ਇਨਫੋਰਮੇਸ਼ਨ ਸੀ, ਸਾਨੂੰ ਖੁਫੀਆ ਇਨਫੋਰਮੇਸ਼ਨ ਸੀ ਸਤਿੰਦਰ ਸਿੰਘ ਕਿੰਦਾ ਜਿਹੜਾ ਨਾਲ ਉਹਦੇ ਅਜੇ ਜਿਹੜਾ ਘਰ ਦੇ ਵਿੱਚ ਨਜਾਇਜ਼ ਜਿਹੜੀ ਹੈ ਆਪਣਾ ਅੰਗਰੇਜ਼ੀ ਸ਼ਰਾਬ ਰੱਖ ਕੇ ਜਿਹੜਾ ਵੇਚਿਆ, ਤੇ ਇਹਨੇ ਸ਼ਰਾਬ ਅੱਜ ਤੋਂ ਕਰੀਬ 31 ਮਾਰਚ ਨੂੰ ਠੇਕੇ ਸਸਤੇ ਹੋਏ ਸੀ, ਉਦੋਂ ਠੇਕਿਆਂ ਵੱਖੋ ਵੱਖ ਠੇਕਿਆਂ ਨੂੰ ਬਟਾਲਾ ਲੈ ਕੇ ਇਕੱਠੀ ਕੀਤੀ ਸੀ ਤੇ ਅੱਜ ਕਰੀਬ 300, 325 ਪੇਟੀ ਜਿਹੜੀ ਹੈ ਅਸੀਂ ਕਾਬੂ ਕੀਤੀ ਵੱਖ ਵੱਖ ਮਾਰਕਿਆਂ ਦੀ ਸ਼ਰਾਬ ਜਿਹੜੀ ਹੈ, ਉਹਦਾ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਪਰਚਾ ਜਿਹੜਾ ਦੇ ਰਹੇ ਆ।
ਸਰ, ਕੀ ਤੇ ਕਿੰਨੀਆਂ ਪੇਟੀਆਂ?
ਇਹ ਬਲੈਂਡਰ ਪੈਡ, RC, McDowell, blue Rebel ਤੇ ਕਲੱਬ ਵਿਸਕੀ, ਵੱਖੋ ਵੱਖ ਮਾਰਕਿਆਂ ਦੀਆਂ ਤਕਰੀਬਨ 344 ਪੇਟੀਆਂ ਜਿਹੜੀਆਂ ਫੜੀਆਂ।
ਇਹ ਇਹਨਾਂ ਨੇ ਕਿੱਥੇ ਸੇਲ ਕਰਨੀ ਸੀ ਸਰ?
ਇਹਨਾਂ ਸੇਲ ਜਿੱਦਾਂ ਪਿੰਡਾਂ ਦੇ ਵਿੱਚ ਲੋਕ ਆਉਂਦੇ ਨੇ, ਇਹਨਾਂ ਸਸਤੀਆਂ ਲਈ ਸੀ ਤੇ ਮਹਿੰਗੇ ਭਾਅ, ਜਿੱਦਾਂ ਕਿ ਦੋ ਬੋਤਲਾਂ ਦੇਤੀਆਂ ਪਿੰਡ ਵਿੱਚ, ਚਾਰ ਬੋਤਲਾਂ ਵੇਚਤੀਆਂ, ਇਸ ਤਰ੍ਹਾਂ ਜਿਹੜੀ ਸੇਲ ਕਰਦੇ ਸੀ। ਪਹਿਲਾਂ ਵੀ ਇੱਕ ਦੋ ਪਰਚੇ ਦਰਜ ਹੈਗੇ, ਹੁਣ ਦੂਸਰਾ ਵੀ ਆ ਜਿਹੜਾ ਦਰਜ ਕਰ ਰਹੇ।
ਸਰ, ਕਦੋਂ ਤੋਂ ਇਹ ਕਾਰੋਬਾਰ ਕਰਦੇ ਸੀ?
ਇਹ ਕਾਫੀ ਚਿਰ ਤੋਂ ਘਟਨਾ ਕਰ ਰਹੇ ਸੀ, 2-3 ਸਾਲ ਤੋਂ।
ਕਿੱਥੋਂ ਲਿਆ ਕੇ?
ਇਹ ਬਟਾਲਿਓਂ ਲਿਆ ਕੇ ਵੱਖ ਵੱਖ ਠੇਕਿਆਂ ਨੂੰ ਵੇਚਦੇ ਸੀ, ਉੱਥੋਂ ਸਸਤੀ ਲੈਣ ਇੱਥੇ ਮਹਿੰਗੀ ਵੇਚਦੇ ਤੇ ਦੋਵੇਂ ਕਾਰੋਬਾਰ ਇਹ ਕਰਦੇ ਸੀ ਨਜਾਇਜ਼ ਸ਼ਰਾਬ ਵੇਚਣ ਦਾ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ?
ਦੋ ਬੰਦੇ ਗ੍ਰਿਫਤਾਰ।